ਅਸੀਂ ਚੱਲੇ ਹਾਂ ਜੀ ਅੱਜ ਮੱਸਿਆ। ਸਾਡੇ ਲਾਗੇ ਇੱਥੇ ਪਿੰਡ ਹੈ ਜੀ, ਬਾਬਾ ਬੁੱਢਾ ਜੀ ਦਾ ਗੁਰਦੁਆਰਾ ਸਾਹਿਬ ਹੈ ਉੱਥੇ। ਉੱਥੇ ਲੱਗਦੀ ਆ ਮੱਸਿਆ ਤੇ ਅਸੀਂ ਚੱਲੇ ਅੱਜ ਮੱਸਿਆ। ਆਓ ਤੁਹਾਨੂੰ ਦਰਸ਼ਨ ਕਰਵਾਈਏ ਗੁਰਦੁਆਰਾ ਸਾਹਿਬ ਦੇ।
ਮੇਰੇ ਵੱਲ ਦਾਤਿਆ, ਨਦੀ ਉੱਤੇ ਅੱਜ ਛੇਤੀ ਚੱਲ ਦਾਤਿਆ, ਨਦੀ ਉੱਤੇ ਅੱਜ ਛੇਤੀ ਚੱਲ ਦਾਤਿਆ।
ਅਸੀਂ ਮੱਸਿਆ ਵੇਖ ਕੇ ਆ ਗਏ ਜੀ ਹੁਣ ਘਰ, ਤੇ ਉੱਥੋਂ ਲਿਆਂਦੀਆਂ ਮੱਸਿਆ ਤੋਂ ਬੱਚਿਆਂ ਵਾਸਤੇ ਜਲੇਬੀਆਂ, ਤੇ ਕੁਝ ਜਲੇਬੀਆਂ ਅਸੀਂ ਦੇ ਕੇ ਆਏ ਆ ਸਿਸਟਰ ਦੇ ਬੇਟੇ ਨੂੰ ਉਹਨਾਂ ਦੇ ਘਰ, ਤੇ ਕੁਝ ਅਸੀਂ ਲੈ ਕੇ ਆਏ ਹਾਂ ਆਪਣੇ ਘਰ ਆਪਣੇ ਬੱਚਿਆਂ ਵਾਸਤੇ। ਤੇ ਕਮੈਂਟ ਵਿੱਚ ਜ਼ਰੂਰ ਦੱਸਿਓ ਵੀ ਜਿੱਥੇ ਅਸੀਂ ਮੱਸਿਆ ਗਏ ਉਸ ਗੁਰਦੁਆਰਾ ਸਾਹਿਬ ਜੀ ਦਾ ਕੀ ਨਾਮ ਹੈ ਤੇ ਕਿਹੜੇ ਪਿੰਡ ਵਿੱਚ ਆ ਗੁਰਦੁਆਰਾ ਸਾਹਿਬ। ਪਲੀਜ਼ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਤੁਹਾਨੂੰ ਸਾਡਾ ਅੱਜ ਦਾ ਵਲੋਗ ਕਿਵੇਂ ਦਾ ਲੱਗਾ, ਉਹ ਵੀ ਜ਼ਰੂਰ ਦੱਸਿਓ, ਤੇ ਚੈਨਲ ਨੂੰ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।